ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਹੰਸਾਲੀ ਸਾਹਿਬ ਤੇ ਉਧਰਲੀ ਸਾਈਡ, ਸਰਹੰਦ ਸਾਈਡ ਮੇਰੀ ਨਨਾਣ ਹੈ ਜੀ, ਉਹਨਾਂ ਦੇ ਪਿੰਡ, ਉਹਨਾਂ ਨੂੰ ਆਪਾਂ ਨੇ ਦੇਣ ਜਾਣਾ ਹੈ ਜੀ ਸੰਧਾਰਾ। ਲਓ ਜੀ, ਆਪਾਂ ਆਪਣੇ ਸ਼ਹਿਰ ਖਰੜ ਤੋਂ ਚੱਲ ਪਏ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਜੀ ਹੰਸਾਲੀ ਸਾਹਿਬ ਮੱਥਾ ਟੇਕਣ ਵਾਸਤੇ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਜੀ ਅੱਗੇ ਤੇ ਨਨਾਣ ਦਾ ਘਰ ਵੀ ਦਿਖਾਵਾਂਗੇ ਜੀ, ਉਹਨਾਂ ਦਾ ਨਵਾਂ ਘਰ ਪੈ ਰਿਹਾ ਹੈ ਜੀ। ਤੇ ਲਓ ਜੀ, ਇਹ ਸਾਡੇ ਸ਼ਹਿਰ ਦਾ ਵਿਊ ਚੈੱਕ ਕਰ ਲਓ। ਇਧਰੋਂ ਆ ਗਏ ਜੀ ਆਪਾਂ ਐਮ ਜੇ ਫਾਰਮ ਵਾਲੀ ਸਾਈਡ ਤੇ ਵਧੀਆ ਲੱਗਿਆ ਜੀ, ਬਹੁਤ ਸੋਹਣੀ ਹਰਿਆਲੀ ਹੈ ਤੇ ਨੈਚੁਰਲ ਹਵਾ, ਬਾਰਿਸ਼ ਹੋ ਕੇ ਹਟੀ ਸੀ। ਤੇ ਇਹ ਸੰਡੇ ਦੀ ਵੀਡੀਓ ਹੈ ਜੀ, ਥੋੜੇ ਦਿਨ ਲੇਟ ਹੋ ਗਏ ਆਪਾਂ ਇਸ ਕਰਕੇ, ਕਿਉਂਕਿ ਥੋੜੀ ਜਿਹੀ ਪ੍ਰੋਬਲਮ 'ਚ ਹੁੰਦਾ ਹੈ ਜੀ, ਕੰਪਿਊਟਰ ਮੇਰਾ ਥੋੜੀ ਜਿਹੀ ਪ੍ਰੋਬਲਮ ਕਰਦਾ ਹੈ ਜੀ, ਇਸ ਕਰਕੇ ਵਲੌਗ ਲੇਟ ਹੋ ਜਾਂਦੇ ਨੇ, ਫਿਰ ਮੈਂ ਸ਼ਾਰਟ ਵੀਡੀਓ ਨਾਲ ਕੰਮ ਚਲਾ ਲੈਂਦੀ ਹਾਂ। ਲਓ ਜੀ, ਆਪਾਂ ਆ ਗਏ ਜੀ ਤਿਰਪੜੀ ਵਾਲੇ ਰੋਡ ਤੇ। ਵਧੀਆ ਲੱਗਿਆ ਜੀ, ਦੇਖੋ ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ, ਸਾਰੇ ਪਾਸੇ ਬਾਰਿਸ਼ ਪੈਣ ਨਾਲ ਹਰਿਆਲੀ ਬਹੁਤ ਸੋਹਣੀ ਹੋ ਗਈ ਹੈ ਜੀ। ਤੇ ਸਾਰੇ ਜਣੇ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਜਿਹੜੇ ਮੇਰੇ ਨਵੇਂ ਵਿਊਵਰ ਜੁੜੇ ਨੇ ਜੀ, ਬਹੁਤ ਬਹੁਤ ਧੰਨਵਾਦ ਹੈ ਮੇਰੇ ਭੈਣ ਭਰਾਵਾਂ ਦਾ ਸਾਰਿਆਂ ਦਾ ਹੀ ਜੀ। ਤੇ ਲਓ ਜੀ, ਆਪਾਂ ਇਧਰੋਂ ਚੁੰਨੀ ਵਾਲੇ ਰੋਡ ਨੂੰ ਜਾਵਾਂਗੇ ਜੀ ਤੇ ਉਸ ਤੋਂ ਅੱਗੇ ਆਪਾਂ ਜਾਵਾਂਗੇ ਜੀ ਹੰਸਾਲੀ ਸਾਹਿਬ ਵਾਲੇ ਰੋਡ ਨੂੰ। ਲਓ ਜੀ, ਆਪਾਂ ਆ ਗਏ ਜੀ ਇਧਰੋਂ ਚੁੰਨੀ ਵਾਲੇ ਰੋਡ ਤੇ। ਤੇ ਲਓ ਜੀ, ਕਿਹੜੇ ਕਿਹੜੇ ਜਾਂਦੇ ਨੇ ਰੋਡ ਤੇ, ਸਾਰੇ ਜਣੇ ਕਮੈਂਟ ਕਰਕੇ ਦੱਸਿਓ। ਇਹ ਆ ਗਿਆ ਜੀ ਝੰਜੇੜੀ ਕਾਲਜ, ਸੀਜੀਸੀ ਝੰਜੇੜੀ। ਤੇ ਲਓ ਜੀ, ਬਹੁਤ ਸੋਹਣਾ ਕੈਂਪਸ ਹੈ ਇਹ। ਇੱਥੇ ਮੇਰੇ ਖਿਆਲ ਤੇ ਲੱਖਾਂ ਹੀ ਬੱਚੇ ਪੜ੍ਹਦੇ ਨੇ। ਇਹ ਕੈਂਪਸ ਦੇ ਵਿੱਚ ਮੈਂ ਅੰਦਰ ਵੀ ਗਈ ਹੋਈ ਹਾਂ ਤੇ ਹੁਣ ਕੁਝ ਜ਼ਿਆਦਾ ਹੀ ਵੱਡਾ ਬਣ ਗਿਆ। ਤੇ ਸਾਰੇ ਜਣੇ ਜਾ ਕੇ ਜ਼ਰੂਰ ਦੇਖਿਓ ਜੀ ਇਹ ਵਲੌਗ ਨੂੰ, ਤੇ ਅੰਦਰ ਦਾ ਵੀ ਵਲੌਗ ਮੈਂ ਪਾਇਆ ਹੋਇਆ ਜੀ ਬਹੁਤ ਟਾਈਮ ਪਹਿਲਾਂ ਦਾ। ਲਓ ਜੀ, ਹੁਣ ਆਪਾਂ ਚੱਲ ਪਏ ਜੀ ਹੰਸਾਲੀ ਸਾਹਿਬ ਵਾਲੇ ਰੋਡ ਦੇ ਉੱਤੇ ਆ ਗਏ ਜੀ ਆਪਾਂ। ਤੇ ਅੱਗੇ ਜਾ ਕੇ ਫਿਰ ਆਪਾਂ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਉਹਨਾਂ ਦੇ ਘਰੇ। ਤੇ ਲਓ ਜੀ, ਆਹ ਦੇਖੋ ਜੀ ਸਾਡੇ ਉਹਦਾ ਵਾਲਾ ਰੋਡ ਹੰਸਾਲੀ ਸਾਹਿਬ ਵਾਲਾ। ਇੱਧਰ ਵੀ ਬੜੀ ਸੋਹਣੀ ਹਰਿਆਲੀ ਸੀਗੀ, ਵਿੱਚ ਵਿੱਚ ਥੋੜੀ ਥੋੜੀ ਬਾਰਿਸ਼ ਵੀ ਹੋ ਰਹੀ ਸੀਗੀ, ਵਿੱਚ ਥੋੜਾ ਥੋੜਾ ਗਰਮੀ ਬਹੁਤ ਘੱਟ ਸੀਗੀ, ਕਿਉਂਕਿ ਇਸ ਵਾਰੀ ਮੇਰੇ ਖਿਆਲ ਤੇ ਗਰਮੀ ਆਪਣੇ ਨੂੰ ਘੱਟੇ ਪਈ ਹੈ ਜੀ। ਲਓ ਜੀ, ਆਪਾਂ ਆ ਗਏ ਜੀ ਸਵੀਟਸ ਸ਼ਾਪ ਤੇ ਤੇ ਆਪਾਂ ਲੈਣ ਲੱਗੇ ਜੀ ਮਠਿਆਈ। ਇੱਥੇ ਸਾਰੀ ਮਠਿਆਈ ਦੇਸੀ ਘਿਓ ਨਾਲ ਬਣੀ ਹੋਈ ਮਿਲਦੀ ਹੈ ਜੀ। ਤੇ ਸਾਰਾ ਸਮਾਨ ਆਪਾਂ ਫਿਰ ਲੈਂਦੇ ਆ ਉਹਨਾਂ ਲਈ, ਤੇ ਬਿਸਕੁਟ ਲੈਣੇ ਨੇ, ਮਠਿਆਈ ਲੈਣੀ ਹੈ ਜੀ ਉਹਨਾਂ ਲਈ, ਫਰੂਟਸ ਲੈਣੇ ਨੇ ਜੀ। ਨਨਾਣ ਮੇਰੇ ਬਿਮਾਰ ਰਹਿੰਦੇ ਨੇ, ਇਸ ਕਰਕੇ ਉਹਨਾਂ ਲਈ ਜ਼ਿਆਦਾਤਰ ਫਰੂਟਸ ਆਪਾਂ ਲਵਾਂਗੇ, ਥੋੜ੍ਹੇ ਆਪਾਂ ਬਿਸਕੁਟ ਲਵਾਂਗੇ, ਮਠਿਆਈ ਆਪਾਂ ਥੋੜ੍ਹੀ ਲਵਾਂਗੇ, ਕਿਉਂਕਿ ਫਿਰ ਉਹ ਅੱਗੇ ਪਿੱਛੇ ਖਾ ਲੈਂਦੀ ਹੈ ਜੀ, ਇਸ ਕਰਕੇ। ਤੇ ਲਓ ਜੀ, ਬਹੁਤ ਸੋਹਣੀ ਸ਼ਾਪ ਸੀਗੀ ਇਹ। ਤੇ ਲਓ ਜੀ, ਹੁਣ ਆਪਾਂ ਸਮਾਨ ਲੈ ਕੇ ਤੇ ਥੋੜ੍ਹੇ ਜਿਹੇ ਆਪਾਂ ਨੇ ਸਮੋਸੇ ਵਗੈਰਾ ਲੈ ਕੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਲਓ ਜੀ, ਜਾਮ ਬਹੁਤ ਸੀਗਾ ਰਸਤੇ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਉਹਨਾਂ ਦੇ ਹੰਸਾਲੀ ਸਾਹਿਬ ਨੂੰ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਇਹਦੇ ਪਾਪਾ ਨੇ ਥੈਰੇਪੀ ਲਈ ਜੀ, ਕਿਉਂਕਿ ਇਹਨਾਂ ਦੀ ਬਾਂਹ ਵਿੱਚ ਦਰਦ ਹੁੰਦਾ ਜੀ, ਬਾਂਹ ਦਰਦ ਹਟ ਨਹੀਂ ਜੀ ਰਿਹਾ। ਲਓ ਜੀ, ਆਪਾਂ ਪਹੁੰਚ ਗਏ ਮੇਰੀ ਨਨਾਣ ਦੇ ਪਿੰਡ ਤੇ ਜੋ ਜੋ ਸਮਾਨ ਸੀਗਾ ਉਹਨੂੰ ਆਪਾਂ ਨੇ ਸਾਰਾ ਹੀ ਦੇ ਕੇ ਆਉਣਾ, ਨਾਰੀਅਲ ਪਾਣੀ ਵਗੈਰਾ ਜੋ ਜੋ ਲਿਆ ਜੀ। ਤੇ ਲਓ ਜੀ, ਛੋਟੀ ਜੀ ਥੋੜ੍ਹੀ ਜਿਹੀ ਇੱਧਰੋਂ ਛੋਟੀ ਗਲੀ ਹੈ ਜੀ, ਆਪਾਂ ਉਹਨਾਂ ਦੇ ਘਰ ਪਹੁੰਚ ਗਏ ਜੀ। ਤੇ ਲਓ ਜੀ, ਹੁਣ ਉਹ ਆਉਣਗੇ ਅੰਦਰ ਤੋਂ ਤੇ ਬਾਕੀ ਤੁਸੀਂ ਸਾਰੇ ਵਲੌਗ ਦੇ ਨਾਲ ਬਣੇ ਰਹੋ। ਤੇ ਉਹਨਾਂ ਦਾ ਇਹ ਨਵਾਂ ਘਰ ਪੈ ਰਿਹਾ ਜੀ, ਦੇਖ ਸਕਦੇ ਹੋ ਜੀ ਤੁਸੀਂ। ਤੇ ਨੀਚੇ ਫਰਸ਼ ਵਗੈਰਾ ਅਜੇ ਨਹੀਂ ਪਏ, ਅਜੇ ਅੱਧੇ ਅਨਕੰਪਲੀਟ ਹੈ ਜੀ। ਬਾਰਿਸ਼ ਹੋਣ ਕਰਕੇ ਤੇ ਇਹਨਾਂ ਨੇ ਥੋੜ੍ਹਾ ਜਿਹਾ ਕੰਮ ਆਪਣਾ ਰੋਕਤਾ ਜੀ, ਬਰਸਾਤਾਂ ਤੋਂ ਬਾਅਦ ਇਹ ਕੰਮ ਸਟਾਰਟ ਕਰਨਗੇ। ਤੇ ਦੋ ਥਾਂ ਘਰ ਬਣ ਰਿਹਾ ਜੀ ਇਹ, ਤੇ ਬਹੁਤ ਸੋਹਣਾ ਲੱਗਿਆ ਜੀ। ਤੇ ਆਪਾਂ ਨੇ ਇਹਨਾਂ ਨੇ ਕੰਪਲੀਟ ਕਰ ਲਈ ਕਿ ਇੱਧਰਲੀ ਸਾਈਡ ਤੇ ਬਣ ਰਿਹਾ ਘਰ, ਨਾਲੇ ਹੈ ਜੀ ਕੰਧ ਦੇ ਨਾਲੇ। ਤੇ ਵੀਰ ਜੀ ਇਹਦੇ ਪਾਪਾ ਨੂੰ ਦਿਖਾ ਰਹੇ ਨੇ ਜੀ। ਤੇ ਲਓ ਜੀ, ਆਪਾਂ ਆ ਗਏ ਜੀ ਵਾਪਸ। ਉਸ ਤੋਂ ਬਾਅਦ ਆਪਾਂ ਨੇ ਆ ਕੇ ਅਚਾਰ ਲਿਆ, ਗੁੜ ਲਿਆ, ਸ਼ੱਕਰ ਲਈ ਹੈ ਜੀ। ਤੇ ਹੁਣ ਆਪਾਂ ਆ ਗਏ ਆਪਣੇ ਪਿੰਡ ਨੂੰ, ਘਰ ਨੂੰ। ਤੇ ਲਓ ਜੀ, ਵਲੌਗ ਕਿੱਦਾਂ ਦਾ ਲੱਗਿਆ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਤੇ ਆਉਂਦੇ ਸਾਰ ਵੀ ਬਾਰਿਸ਼ ਪੈਂਦੀ ਸੀਗੀ, ਆਪਾਂ ਨੂੰ ਥੋੜ੍ਹਾ ਜਿਹਾ ਜਲਦੀ ਮੁੜਨਾ ਪਿਆ ਜੀ। ਆਪਾਂ ਨੇ ਉਹਨਾਂ ਦੇ ਘਰ ਦਾ ਵਲੌਗ, ਉਹਨਾਂ ਦੇ ਨਾਲ ਆਪਾਂ ਨੇ ਗੱਲਬਾਤ ਦਾ ਵਲੌਗ ਨਹੀਂ ਸ਼ੂਟ ਕੀਤਾ, ਕਿਉਂਕਿ ਥੋੜ੍ਹਾ ਜਿਹਾ ਕੁ ਉਹ ਪ੍ਰੋਬਲਮ 'ਚ ਜ਼ਿਆਦਾ ਸੀਗੇ, ਇਸ ਕਰਕੇ ਮੈਂ ਤੁਹਾਨੂੰ ਨਹੀਂ ਦਿਖਾਇਆ ਵੀਡੀਓ ਦੇ ਵਿੱਚ। ਵੈਸੇ ਉਹਨਾਂ ਨੂੰ ਮੈਂ ਦਿਖਾਇਆ ਹੋਇਆ ਹੈ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.